ਦੇਖੋ ਜੀ, ਗੱਲ ਇਹ ਹੈਗੀ ਆ ਕਿ ਜੋ ਪਿਛਲੇ ਟਾਈਮ ਦੇ ਵਿੱਚ 4 ਸਾਲ ਦੇ ਵਿੱਚ ਜਿੰਨੀਆਂ ਵੀ ਗਰੰਟੀਆਂ ਦਿੱਤੀਆਂ ਸੀ, ਤਕਰੀਬਨ ਪੂਰੀਆਂ ਹੋ ਗਈਆਂ। ਔਰ ਜਿਹੜੀ ਪੰਜਵੀਂ ਗਰੰਟੀ 1000 ਰੁਪਇਆ ਲੇਡੀ ਨੂੰ ਜਿਹੜਾ ਦੇਣਾ ਸੀ, ਉਹ ਵੀ ਮਾਨ ਸਾਹਿਬ, ਸਾਡੇ ਸੀਐਮ ਸਾਹਿਬ ਉਹਨਾਂ ਨੇ ਅਨਾਉਂਸ ਕਰ ਦਿੱਤਾ ਹੋਇਆ ਕਿ ਜਲਦੀ ਜਿਹੜਾ ਉਹ ਵੀ ਦਿੱਤਾ ਜਾਊਗਾ। ਔਰ ਬਾਕੀ ਜਿਹੜੇ ਕੰਮ ਕੀਤੇ ਗਏ ਨੇ, ਜਿਵੇਂ ਤੁਸੀਂ ਪੜ੍ਹਾਈ ਦੇ ਖੇਤਰ 'ਚ ਲਾ ਲਓ ਜਾਂ ਖੇਤੀ ਦੇ ਖੇਤਰ 'ਚ ਲਾ ਲਓ, ਔਰ ਕਿਸਾਨਾਂ ਨੂੰ ਲਗਾਤਾਰ ਦਿਨ ਦੇ ਟਾਈਮ ਬਿਜਲੀ ਮਿਲਣੀ, ਇਹ ਬਹੁਤ ਵੱਡੀਆਂ ਗੱਲਾਂ ਨੇ। ਜਦੋਂ ਕਿ ਅਸੀਂ ਮਤਲਬ ਪਿਛਲੇ ਟਾਈਮਾਂ 'ਚ ਦੇਖਦੇ ਆਏ ਕਿ ਰਾਤਾਂ ਦੇ ਵਿੱਚ ਜਾ ਕੇ ਜ਼ਿਮੀਂਦਾਰ ਨੂੰ ਸੱਪਾਂ ਦੀਆਂ ਸਿਰੀਆਂ ਮਿੱਧਣੀਆਂ ਪੈਂਦੀਆਂ ਸੀਗੀਆਂ। ਹੁਣ ਜ਼ਿਮੀਂਦਾਰ ਖੁਸ਼ ਆ ਔਰ ਜ਼ਿਮੀਂਦਾਰ ਤਬਕਾ ਖੁਸ਼ ਆ ਤੇ ਸਾਰੇ ਤਬਕੇ ਖੁਸ਼ ਨੇ। ਮਤਲਬ ਲੋਕਾਂ ਦਾ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ।
ਤਾਂ ਇਹਦੇ ਵਿੱਚ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ, ਮੀਟਿੰਗਾਂ ਕਰਦੇ ਹੈਗੇ ਆ, ਤਾਂ ਕਿੰਨਾ ਕੁ ਤੁਹਾਨੂੰ ਲੱਗਦਾ ਕਿ ਕਿਸ ਤਰ੍ਹਾਂ ਦੀ ਲਹਿਰ ਹੈਗੀ ਔਰ ਕੀ ਲੋਕਾਂ ਦੀਆਂ ਹਾਲੇ ਵੀ ਡਿਮਾਂਡ ਹੈਗੀ ਆ?
ਦੇਖੋ ਜੀ, ਗੱਲ ਇਹ ਆ ਕਿ ਡਿਮਾਂਡਾਂ ਤੇ ਕਦੇ ਵੀ ਘਰ ਦੇ ਵਿੱਚ ਹੀ ਨਹੀਂ ਪੂਰੀਆਂ ਹੁੰਦੀਆਂ ਤੇ ਨਾ ਘਰ ਦੇ ਵਿੱਚ ਮੁੱਕਦੀਆਂ। ਡਿਮਾਂਡਾਂ ਤੇ ਲੋਕੀ ਰੱਖੀ ਜਾਂਦੇ ਨੇ, ਲੇਕਿਨ ਫਿਰ ਵੀ ਉਹ ਇੰਨਾ ਜ਼ਰੂਰ ਕਹਿੰਦੇ ਜੋ ਪਿਛਲੀਆਂ ਸਰਕਾਰਾਂ ਸੀਗੀਆਂ ਉਹਨਾਂ ਨਾਲੋਂ ਸੀਐਮ ਸਾਹਿਬ ਭਗਵੰਤ ਮਾਨ ਦੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਨੇ ਸਾਨੂੰ ਬਹੁਤ ਫਾਇਦੇ ਦਿੱਤੇ ਆ। ਜਿਵੇਂ ਤੁਸੀਂ ਬਿਜਲੀ ਦਾ ਫਾਇਦਾ ਲਾ ਲਓ, ਹੋਰ ਬਾਕੀ ਬਹੁਤ ਸਾਰੇ ਫਾਇਦੇ ਜਿੱਥੋਂ ਲੋਕੀ ਖੁਸ਼ ਨੇ ਔਰ ਲੋਕੀ ਵੋਟ ਪਾਉਣ ਨੂੰ ਤਿਆਰ ਨੇ। ਔਰ 2027 ਦੀ ਜਿਹੜੀ ਇਲੈਕਸ਼ਨ ਆ, ਉਹਦੀ ਸਾਨੂੰ ਕੋਈ ਹੁਣ ਮਤਲਬ ਸ਼ੱਕ ਨਹੀਂ ਰਹੀ, ਉਹ ਅਸੀਂ 100% ਉਹ ਵੀ ਜਿੱਤਾਂਗੇ।
ਤੇ ਕਿੰਨਾ ਕੁ ਏਰੀਆ ਕਵਰ ਕੀਤਾ ਤੁਸੀਂ ਹੁਣ ਤੱਕ ਔਰ ਕਿੰਨੀਆਂ ਕੁ ਮੀਟਿੰਗਾਂ ਹੋਈਆਂ?
ਕਾਫੀ ਮੀਟਿੰਗਾਂ ਹੋਈਆਂ ਵਾ। ਕੱਲ ਮੈਨੂੰ ਮੌਕਾ ਮਿਲਿਆ ਹਲਕਾ ਭੁਲੱਥ ਚ ਜਾਣ ਦਾ। ਮੈਂ ਐਜ ਏ ਦੁਆਬਾ ਜ਼ੋਨ ਕਿਸਾਨ ਵਿੰਗ ਦਾ ਇੰਚਾਰਜ ਹੋਣ ਦੇ ਨਾਤੇ ਕੱਲ ਉੱਧਰ ਵੀ ਗਿਆ ਸੀਗਾ। ਪੀਰ ਬਖਸ਼ ਪਿੰਡ ਦੇ ਵਿੱਚ ਕਾਫੀ ਵੱਡਾ ਇਕੱਠ ਸੀਗਾ। ਕਾਫੀ ਵੱਡੇ ਇਕੱਠ ਹੋ ਰਹੇ ਨੇ ਔਰ ਲੋਕਾਂ ਵਿੱਚ ਕਾਫੀ ਉਤਸ਼ਾਹ ਵਾ।
ਤਾਂ ਕਿਸਾਨ ਜਿਹੜਾ ਵਿੰਗ ਆ, ਕਿਉਂਕਿ ਪਿੰਡਾਂ ਦੀ ਇਲੈਕਸ਼ਨ ਆ, ਇਹਦੀ ਭੂਮਿਕਾ ਬਹੁਤ ਵੱਡੀ ਹੁੰਦੀ ਹੈ।
ਕਿਵੇਂ ਬਣਾ ਕੇ ਲਿਆ?
ਕਿਸਾਨ ਵਿੰਗ ਕਿੱਦਾਂ ਦੀ ਭੂਮਿਕਾ ਨਿਭਾ ਰਿਹਾ?
ਕਿਸਾਨ ਵਿੰਗ ਇੱਕ ਅਹਿਮ ਵਿੰਗ ਆ। ਕਿਸਾਨ ਵਿੰਗ ਬਹੁਤ ਵਧੀਆ ਭੂਮਿਕਾ ਨਿਭਾ ਰਿਹਾ, ਕਿਉਂਕਿ ਮਤਲਬ ਸਾਰੀਆਂ ਗੱਲਾਂ ਕਿਸਾਨ ਤੋਂ ਹੀ ਸ਼ੁਰੂ ਹੁੰਦੀਆਂ, ਕਿਉਂਕਿ 75% ਆਪਣੇ ਲੋਕ ਕਿਸਾਨ ਨੇ ਔਰ ਬਾਕੀ ਵੀ ਜਿਹੜੇ ਸਾਰੇ ਤਬਕੇ ਉਹ ਵੀ ਕਿਸਾਨੀ ਦੇ ਉੱਤੇ ਹੀ ਨਿਰਭਰ ਕਰਦੇ ਨੇ। ਮਤਲਬ ਕਿਸਾਨ ਵਿੰਗ ਜਿਹੜਾ ਇੱਕ ਆਪਣੀ ਅਹਿਮ ਭੂਮਿਕਾ ਨਿਭਾ ਰਿਹਾ ਔਰ ਉਹਦਾ ਬਹੁਤ ਵੱਡਾ ਅਸਰ ਹੋ ਰਿਹਾ। ਆਉਣ ਵਾਲੇ ਟਾਈਮ ਦੇ ਵਿੱਚ 2027 ਦੇ ਵਿੱਚ ਕਿਸਾਨ ਵਿੰਗ ਜਿਹੜਾ ਇੱਕ ਪੂਰਾ ਮਤਲਬ ਸਹਿਯੋਗ ਦੇਗਾ ਔਰ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਨੂੰ ਜਿਤਾਏਗਾ।
ਤਾਂ ਤੁਹਾਡਾ ਕੀ ਵੋਟਰਾਂ ਨੂੰ ਮੈਸੇਜ ਹੈਗਾ ਕਿ ਉਹ ਵੋਟ ਕਿਉਂ ਦੇਣ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ?
ਤੁਸੀਂ ਬਹੁਤ ਵਧੀਆ ਸਵਾਲ ਕੀਤਾ। ਇਹ ਅੱਜ ਦੇ ਲੋਕ ਸੋਚਦੇ ਵੀ ਨੇ, ਜਿੱਥੇ ਜਾਂਦੇ ਗੱਲ ਵੀ ਹੁੰਦੀ ਆ, ਕਿਉਂ ਅਜੇ ਸਰਕਾਰ ਜਿਹੜੀ ਆ ਇੱਕ ਸਾਲ ਪਈ ਆ, ਸਵਾ ਸਾਲ ਪਈ ਆ ਔਰ ਲੋਕਾਂ ਨੇ ਦੇ ਕੰਮ ਜਿਹੜੇ ਲੋਕਾਂ ਨੇ ਕੰਮ ਲੈਣੇ ਆ, ਇਸ ਕਰਕੇ ਲੋਕਾਂ ਨੂੰ ਸਰਕਾਰ ਦੇ ਵਿੱਚ ਜਿਹੜੀ ਸਰਕਾਰ ਉਹਨੂੰ ਵੋਟ ਪਾ ਕੇ ਉਹਨਾਂ ਦੇ ਨੁਮਾਇੰਦਿਆਂ ਨੂੰ ਜਿਤਾ ਕੇ ਫਾਇਦੇ ਲੈਣੇ ਚਾਹੀਦੇ ਆ। ਔਰ ਲੋਕ ਇਹ ਸੋਚ ਵੀ ਰਹੇ ਨੇ। ਔਰ ਲੋਕਾਂ ਦੇ ਵਿੱਚ ਇਹ ਬਹੁਤ ਵੱਡੀ ਗੱਲ ਜਾ ਰਹੀ ਆ ਕਿ ਲੋਕਾਂ ਨੂੰ ਇਹ ਪਤਾ ਲੱਗ ਗਿਆ ਕਿ 2027 ਦੇ ਵਿੱਚ ਦੁਬਾਰਾ ਆਮ ਆਦਮੀ ਪਾਰਟੀ ਸਰਕਾਰ ਬਣਾ ਰਹੀ ਆ ਤੇ ਇਸ ਕਰਕੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ।
ਇਹ ਸਾਰੇ ਕਾਂਗਰਸ ਨਾਲ ਹੀ ਮੁਕਾਬਲਾ ਹੋ ਰਿਹਾ ਜਾਂ ਕਈ ਜਗ੍ਹਾ ਤੇ ਤਿਕੋਣੀ ਟੱਕਰ ਵੀ ਹੈਗੀ ਤੁਹਾਡੀ?
ਜ਼ਿਆਦਾਤਰ ਕਾਂਗਰਸ ਦੇ ਨਾਲ ਹੀ ਹੈਗਾ ਤਿਕੋਣੀ ਟੱਕਰ, ਤੇ ਜਿੱਥੇ ਜਿੱਥੇ ਮੈਂ ਗਿਆ ਮੈਨੂੰ ਮਹਿਸੂਸ ਨਹੀਂ ਹੋਈ।